ਸਤਿ ਸ਼੍ਰੀ ਅਕਾਲ ਦੋਸਤੋ, ਸਾਡੀ ਅੱਜ ਦੇ ਜੋ ਟੌਪਿਕ ਹੈ ਉਹ ਹੈ ਸ਼ੁਕਰਗੁਜ਼ਾਰੀ ਦੀ ਤਾਕਤ, ਦੀ Power of gratitude. ਸ਼ੁਕਰਾਨਾ ਕੀ ਹੈ ਅਤੇ ਇਹ ਕਦੋਂ ਕਰਨਾ ਚਾਹੀਦਾ ਹੈ ਅਤੇ ਇਸ ਦੇ ਸਾਨੂੰ ਕੀ ਕੀ ਫਾਇਦੇ ਹਨ। ਅਸੀਂ ਜਦੋਂ ਧੰਨਵਾਦੀ ਹੋਣ ਦੀ ਆਦਤ ਬਣਾਈਏ ਤਾਂ ਅਸੀਂ ਆਪਣੇ ਜੀਵਨ ਵਿੱਚ ਬੇਹੱਦ ਤਬਦੀਲੀਆਂ ਵੇਖਦੇ ਹਾਂ। ਆਤਮਿਕ ਸ਼ਾਂਤੀ, ਆਨੰਦ, ਮਨ ਦੀ ਮਜ਼ਬੂਤੀ ਅਤੇ ਖੁਸ਼ਹਾਲੀ ਵੱਧਦੀ ਹੈ। ਸ਼ੁਕਰਗੁਜ਼ਾਰੀ ਸਿਰਫ ਇੱਕ ਸੰਵੇਦਨਾ ਨਹੀਂ, ਸਗੋਂ ਇੱਕ ਜੀਵਨ ਸ਼ੈਲੀ ਹੈ ਜੋ ਸਾਨੂੰ ਹਮੇਸ਼ਾ ਪੋਜ਼ੀਟਿਵ ਐਨਰਜੀ ਵਿੱਚ ਰੱਖਦੀ ਹੈ। ਸ਼ੁਕਰਗੁਜ਼ਾਰੀ ਹੈ ਕੀ? ਸ਼ੁਕਰਗੁਜ਼ਾਰੀ ਦਾ ਮਤਲਬ ਹੈ ਜੋ ਕੁਝ ਵੀ ਤੁਹਾਡੇ ਕੋਲ ਹੈ, ਉਸ ਲਈ ਸੱਚੇ ਦਿਲੋਂ ਧੰਨਵਾਦ ਕਰਨਾ। ਇਹ ਇੱਕ ਅਜਿਹਾ ਭਾਵ ਹੈ ਜੋ ਮਨੁੱਖ ਨੂੰ ਹਮੇਸ਼ਾ ਆਸ਼ਾ, ਭਰੋਸਾ ਅਤੇ ਪਿਆਰ ਨਾਲ ਭਰ ਦਿੰਦਾ ਹੈ। ਉਦਾਹਰਨ, ਜੇਕਰ ਅਸੀਂ ਹਰ ਸਵੇਰ ਉੱਠ ਕੇ ਇਹ ਸੋਚੀਏ ਕਿ ਮੈਂ ਜਿਉਂਦਾ ਹਾਂ ਤਾਂ ਇਹੀ ਸਭ ਤੋਂ ਵੱਡੀ ਦਾਤ ਹੈ, ਤਾਂ ਦਿਨ ਦੀ ਸ਼ੁਰੂਆਤ ਹੀ ਇੱਕ ਪੋਜ਼ੀਟਿਵ ਊਰਜਾ ਨਾਲ ਹੁੰਦੀ ਹੈ। ਮਾਨਸਿਕ ਵਿਕਾਸ ਅਤੇ ਸਾਈਕੋਲੋਜੀ ਦੇ ਵਿਦਵਾਨਾਂ ਨੇ ਕਈ ਅਧਿਐਨ ਕਰਕੇ ਇਹ ਸਾਬਤ ਕੀਤਾ ਹੈ ਕਿ ਜੋ ਲੋਕ ਰੋਜ਼ਾਨਾ ਧੰਨਵਾਦ ਕਰਦੇ ਹਨ, ਉਹਨਾਂ ਵਿੱਚ ਡਿਪਰੈਸ਼ਨ ਦੇ ਲੱਛਣ ਘੱਟ ਹੁੰਦੇ ਹਨ, ਉਹਨਾਂ ਦੀ ਸਲੀਪ ਕੁਆਲਿਟੀ ਵਧੀਆ ਹੁੰਦੀ ਹੈ, ਮਨ ਅਤੇ ਦਿਲ ਦਾ ਸੰਤੁਲਨ ਬਣਿਆ ਰਹਿੰਦਾ ਹੈ ਅਤੇ ਰਿਸ਼ਤੇ ਮਜ਼ਬੂਤ ਹੁੰਦੇ ਹਨ। ਗੁਰੂ ਗ੍ਰੰਥ ਸਾਹਿਬ ਵਿੱਚ ਵੀ ਕਈ ਵਾਰ ਆਇਆ ਹੈ ਕਿ ਮਨੁੱਖ ਨੂੰ ਹਰ ਪਲ ਰੱਬ ਦਾ ਧੰਨਵਾਦ ਕਰਨਾ ਚਾਹੀਦਾ ਹੈ ਤੇ ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮਾਗੇ। ਗੁਰੂ ਅਰਜਨ ਦੇਵ ਜੀ ਦੇ ਇਹ ਸ਼ਬਦ ਸਾਨੂੰ ਹਮੇਸ਼ਾ ਉਸ ਦੇ ਭਾਣੇ ਵਿੱਚ ਰਹਿਣ ਦੀ ਗੁਜ਼ਾਰਿਸ਼ ਕਰਦੇ ਹਨ। ਸ਼ੁਕਰਗੁਜ਼ਾਰੀ ਰਾਹੀਂ ਆਤਮਿਕ ਜੀਵਨ ਵਿੱਚ ਵਿਸ਼ਵਾਸ, ਭਰੋਸਾ ਅਤੇ ਸੰਤੋਖ ਆਉਂਦੇ ਹਨ। ਇਹ ਰੱਬ ਨਾਲ ਜੋੜਨ ਵਾਲੀ ਪੱਕੀ ਰੱਸੀ ਹੈ। ਜੋ ਲੋਕ ਹਰ ਦਿਨ ਸ਼ੁਕਰ ਕਰਦੇ ਹਨ, ਉਹਨਾਂ ਦੀ ਸੋਚ, ਜੀਵਨ ਰੁਤਬਾ ਅਤੇ ਰਿਸ਼ਤੇ ਬਹੁਤ ਤੇਜ਼ੀ ਨਾਲ ਬਦਲਦੇ ਹਨ। ਇੱਥੇ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਵਾਂਗੀ। ਇੱਕ ਸਿਮਰਨ ਨਾਮ ਦੀ ਕੁੜੀ ਸੀ ਜੋ ਆਪਣੀ ਨੌਕਰੀ, ਰਿਸ਼ਤਿਆਂ ਅਤੇ ਹੌਸਲੇ ਨਾਲ ਬਹੁਤ ਨਿਰਾਸ਼ ਸੀ। ਉਸ ਨੇ ਰੋਜ਼ Gratitude ਲਈ ਕੁਝ ਸ਼ਬਦ ਲਿਖਣੇ ਸ਼ੁਰੂ ਕੀਤੇ। ਹਰ ਰਾਤ ਉਹ ਪੰਜ ਚੀਜ਼ਾਂ ਲਈ ਧੰਨਵਾਦ ਲਿਖਦੀ ਅਤੇ ਤਿੰਨ ਮਹੀਨੇ ਵਿੱਚ ਹੀ ਉਸ ਦੀ ਸੋਚ ਪੋਜ਼ੀਟਿਵ ਹੋ ਗਈ। ਨੌਕਰੀ ਚੰਗੀ ਲੱਗਣ ਲੱਗ ਪਈ ਅਤੇ ਉਹ ਆਤਮ ਵਿਸ਼ਵਾਸ ਨਾਲ ਭਰ ਗਈ। ਇਹ ਹੈ ਸ਼ੁਕਰਗੁਜ਼ਾਰੀ ਦੀ ਤਾਕਤ। ਜੋ ਕੁਝ ਅਸੀਂ ਸੋਚਦੇ ਹਾਂ, ਉਹੀ ਅਸੀਂ ਖਿੱਚਦੇ ਹਾਂ। ਜੇ ਅਸੀਂ ਸ਼ੁਕਰਗੁਜ਼ਾਰ ਹਾਂ ਤਾਂ ਅਸੀਂ ਵਧੇਰੇ ਵਧੀਆ ਚੀਜ਼ਾਂ ਆਪਣੇ ਔਰ ਆਕਰਸ਼ਿਤ ਕਰਦੇ ਹਾਂ।
ਇਸ ਦਾ ਫਾਰਮੂਲਾ ਹੈ ਕਿ ਸ਼ੁਕਰਗੁਜ਼ਾਰੀ ਨੂੰ ਇੱਕ ਉੱਚ ਕੰਪਨ 'ਤੇ ਲੈ ਜਾਓ ਅਤੇ ਚੀਜ਼ਾਂ ਦੀ ਸਿਰਜਣਾ ਕਰੋ। ਉਹਨਾਂ ਅਵਸਥਾਵਾਂ, ਉਹਨਾਂ ਚੀਜ਼ਾਂ ਦੀ ਸਿਰਜਣਾ ਕਰੋ ਜੋ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਾਉਣਾ ਚਾਹੁੰਦੇ ਹੋ। ਪਰਮਾਤਮਾ ਦਾ ਧੰਨਵਾਦ ਇਸ ਤਰ੍ਹਾਂ ਕਰੋ ਜਿਸ ਤਰ੍ਹਾਂ ਉਹ ਚੀਜ਼ਾਂ ਤੁਹਾਨੂੰ ਪਹਿਲਾਂ ਹੀ ਮਿਲ ਗਈਆਂ ਹੋਣ। ਰੋਜ਼ਾਨਾ ਸ਼ੁਕਰਗੁਜ਼ਾਰੀ ਕਰਨ ਦੇ ਲਈ ਸਾਨੂੰ ਕਿਹੜੇ-ਕਿਹੜੇ ਤਰੀਕੇ ਜਿਹੜੇ ਆ ਉਹ ਅਪਣਾਉਣੇ ਚਾਹੀਦੇ ਹਨ? ਸਭ ਤੋਂ ਪਹਿਲਾਂ ਤਾਂ ਸਾਨੂੰ ਹਰ ਰਾਤ ਇੱਕ ਕਾਗਜ਼ ਦੇ ਉੱਤੇ ਤਿੰਨ ਤੋਂ ਪੰਜ ਚੀਜ਼ਾਂ ਲਿਖਣੀਆਂ ਚਾਹੀਦੀਆਂ ਹਨ ਜੋ ਸਾਨੂੰ ਮਿਲੀਆਂ ਹਨ। ਫਿਰ ਸ਼ੁਕਰਗੁਜ਼ਾਰੀ ਕਰਨ ਦੇ ਲਈ ਹਰ ਰੋਜ਼ ਮੈਡੀਟੇਸ਼ਨ ਕਰੋ। ਕਿਸੇ ਦੀ ਮਦਦ ਕਰੋ। ਕਿਸੇ ਦੀ ਮਦਦ ਕਰਨ ਦੇ ਨਾਲ ਰੱਬ ਦਾ ਧੰਨਵਾਦ ਕਰਨਾ ਚਾਹੀਦਾ ਹੈ। ਕਿਸੇ ਨੂੰ ਧੰਨਵਾਦ ਕਹੋ। ਹਰ ਰੋਜ਼ ਕਿਸੇ ਨਾ ਕਿਸੇ ਕੰਮ ਦੇ ਲਈ, ਕਿਸੇ ਵੀ ਚੀਜ਼ ਦੇ ਲਈ ਕਿਸੇ ਵੀ ਇਨਸਾਨ ਨੂੰ thank you ਬੋਲੋ ਜਿਸ ਨੇ ਤੁਹਾਡੇ ਲਈ ਕੁਝ ਕੀਤਾ ਹੋਵੇ। ਸ਼ੁਕਰਗੁਜ਼ਾਰੀ ਨਾਲ ਅਸੀਂ ਆਪਣੀ ਸਿਹਤ ਵਿੱਚ ਵੀ ਬਹੁਤ ਸਾਰੇ ਸੁਧਾਰ ਕਰ ਸਕਦੇ ਹਾਂ। ਡਾਕਟਰਾਂ ਅਤੇ ਹੀਲਰਾਂ ਨੇ ਮੰਨਿਆ ਹੈ ਕਿ ਸ਼ੁਕਰਗੁਜ਼ਾਰੀ ਨਾਲ ਇਮਿਊਨ ਸਿਸਟਮ ਮਜ਼ਬੂਤ ਹੁੰਦਾ ਹੈ, ਬੀ ਪੀ ਅਤੇ ਸ਼ੂਗਰ ਲੈਵਲ ਬੈਟਰ ਰਹਿੰਦੇ ਹਨ ਅਤੇ ਦਿਮਾਗ ਦੀ ਘਬਰਾਹਟ ਵੀ ਘਟਦੀ ਹੈ। ਰਿਸ਼ਤਿਆਂ ਵਿੱਚ ਵੀ ਸ਼ੁਕਰਗੁਜ਼ਾਰੀ ਦੀ ਬਹੁਤ ਵੱਡੀ ਭੂਮਿਕਾ ਹੈ। ਜੇ ਅਸੀਂ ਆਪਣੇ ਜੀਵਨ ਸਾਥੀ, ਮਾਤਾ ਪਿਤਾ ਜਾਂ ਦੋਸਤਾਂ ਲਈ ਸ਼ੁਕਰਗੁਜ਼ਾਰੀ ਮਹਿਸੂਸ ਕਰੀਏ ਤਾਂ ਉਹ ਰਿਸ਼ਤੇ ਹੋਰ ਵੀ ਮਜ਼ਬੂਤ ਹੋ ਜਾਂਦੇ ਹਨ। ਇਸ ਦੇ ਲਈ ਇੱਕ ਛੋਟੀ ਜਿਹੀ ਟਿਪ ਹੈ ਕਿ "Thank you for being in my life" ਵਰਗੇ ਵਾਕ ਰੋਜ਼ ਆਪਣੇ ਆਪ ਨੂੰ ਬੋਲੋ। ਬਹੁਤ ਸਾਰੇ ਸੀ ਈ ਓ ਅਤੇ ਲੀਡਰ ਆਪਣੀਆਂ ਟੀਮਾਂ ਦਾ ਧੰਨਵਾਦ ਕਰਦੇ ਹਨ। ਉਦਾਹਰਨ ਵਜੋਂ, ਸਟਾਰਬਕਸ ਦੇ ਸੀ ਈ ਓ ਨੇ ਆਪਣੇ ਸਾਰੇ ਕਰਮਚਾਰੀਆਂ ਨੂੰ ਹੱਥੋਂ ਲਿਖੇ ਧੰਨਵਾਦੀ ਪੱਤਰ ਵੀ ਭੇਜੇ ਸਨ। ਸ਼ੁਕਰਗੁਜ਼ਾਰੀ ਅਤੇ ਆਤਮ ਸਮਰਪਣ ਦਾ ਵੀ ਆਪਸ ਵਿੱਚ ਇੱਕ ਗਹਿਰਾ ਸੰਬੰਧ ਹੈ। ਜਦੋਂ ਅਸੀਂ ਆਪਣੇ ਹਾਲਤ ਦੀ ਪਰਵਾਹ ਨਾ ਕਰਕੇ ਹਰ ਚੀਜ਼ ਲਈ ਧੰਨਵਾਦ ਕਰਦੇ ਹਾਂ ਤਾਂ ਇਹ ਸਾਨੂੰ ਹੰਕਾਰ ਤੋਂ ਮੁਕਤ ਕਰ ਦਿੰਦਾ ਹੈ। ਭਾਵਨਾ ਕਿ ਮੇਰੇ ਨਾਲ ਜੋ ਵੀ ਹੋ ਰਿਹਾ ਹੈ ਉਹ ਮੇਰੀ ਰੂਹ ਦੇ ਵਾਧੇ ਲਈ ਹੋ ਰਿਹਾ ਹੈ ਅਤੇ ਜੋ ਵੀ ਹੋਵੇਗਾ ਉਹ ਵੀ ਚੰਗਾ ਹੋਵੇਗਾ, ਕਿਉਂਕਿ ਪਰਮਾਤਮਾ ਜੋ ਵੀ ਕਰਦਾ ਹੈ ਉਹ ਚੰਗਾ ਕਰਦਾ ਹੈ। ਸ਼ੁਕਰਗੁਜ਼ਾਰੀ ਲਈ ਰੋਜ਼ਾਨਾ ਕੁਛ ਚੀਜ਼ਾਂ ਕਰੋ, ਜਿਵੇਂ ਆਪਣੇ ਮਾਤਾ ਪਿਤਾ, ਆਪਣੀ ਸਿਹਤ ਅਤੇ ਪਾਣੀ ਪੀਂਦੇ ਹੋਏ ਪਾਣੀ ਦਾ ਧੰਨਵਾਦ ਕਰੋ। ਆਪਣੇ ਸਿਰ 'ਤੇ ਛੱਤ ਹੋਣ ਦਾ, ਰੋਜ਼ ਰੋਟੀ ਮਿਲ ਰਹੀ ਹੈ ਅਤੇ ਚੰਗੇ ਲੋਕ ਤੁਹਾਡੇ ਆਲੇ ਵਾਲੇ ਆਲੇ ਦੁਆਲੇ ਹਨ, ਉਸ ਚੀਜ਼ ਦਾ ਵੀ ਧੰਨਵਾਦ ਹਰ ਰੋਜ਼ ਕਰੋ।
ਇਸ ਦੇ ਲਈ ਤੁਸੀਂ ਕੁਛ ਐਫਰਮੇਸ਼ਨਸ ਵੀ ਬੋਲ ਸਕਦੇ ਹੋ। ਰੋਜ਼ ਇਹ ਵਾਕ ਜਿਹੜੇ ਆ ਆਪਣੇ ਆਪ ਨੂੰ ਬੋਲੋ ਕਿ ਮੈਂ ਜੋ ਕੁਝ ਹਾਂ ਉਸ ਲਈ ਧੰਨਵਾਦ ਕਰਦਾ ਹਾਂ ਜਾਂ ਕਰਦੀ ਹਾਂ। ਮੇਰੇ ਜੀਵਨ ਵਿੱਚ ਹਮੇਸ਼ਾ ਭਲਾਈ ਆ ਰਹੀ ਹੈ। ਮੈਂ ਹਰ ਦਿਨ ਇੱਕ ਨਵੀਂ ਦਾਤ ਪਾ ਰਿਹਾ ਹਾਂ। ਸ਼ੁਕਰਗੁਜ਼ਾਰੀ ਦਾ ਸੰਦੇਸ਼ ਸਾਨੂੰ ਇਹੋ ਸਿਖਾਉਂਦਾ ਹੈ ਕਿ ਜ਼ਿੰਦਗੀ ਦੇ ਵਿੱਚ ਹਮੇਸ਼ਾ ਪੋਜ਼ੀਟਿਵ ਰਹੋ। ਜਦੋਂ ਅਸੀਂ ਧੰਨਵਾਦ ਕਰਦੇ ਹਾਂ ਤਾਂ ਕਾਇਨਾਤ ਸਾਨੂੰ ਹੋਰ ਚੀਜ਼ਾਂ ਲਈ ਧੰਨਵਾਦ ਕਰਨ ਦੇ ਮੌਕੇ ਦਿੰਦੀ ਹੈ। ਜੋ ਤੁਸੀਂ ਮਹਿਸੂਸ ਕਰਦੇ ਹੋ ਉਹੀ ਵੱਧਦਾ ਹੈ। ਜੇ ਤੁਸੀਂ ਅੰਦਰੋਂ ਉਦਾਸ ਹੋ ਤਾਂ ਤੁਹਾਡੀ ਉਦਾਸੀ ਹੋਰ ਵਧੇਗੀ, ਅਤੇ ਜੇ ਤੁਸੀਂ ਕੁਦਰਤ ਦੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਵੇਖ ਕੇ ਵੀ ਧੰਨਵਾਦੀ ਹੁੰਦੇ ਹੋ, ਖੁਸ਼ ਹੁੰਦੇ ਹੋ, ਤਾਂ ਉਹ ਖੁਸ਼ੀ ਦੁੱਗਣੀ ਹੋ ਕੇ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਂਦੀ ਹੈ। ਸੋ ਹਮੇਸ਼ਾ ਧੰਨਵਾਦ ਕਰੋ ਪਰਮਾਤਮਾ ਦਾ ਕਿ ਉਸਨੇ ਤੁਹਾਨੂੰ ਬਹੁਤ ਸਾਰੀਆਂ ਦਾਤਾਂ ਦਿੱਤੀਆਂ ਹਨ। ਰੌਂਡਾ ਬਰਨ ਨੇ ਇੱਕ ਬੁੱਕ ਲਿਖੀ ਹੋਈ ਹੈ, ਜੋ ਕਿ ਇੱਕ ਆਸਟ੍ਰੇਲੀਅਨ ਰਾਈਟਰ ਹੈ। ਉਸਨੇ gratitude ਦੇ ਉੱਤੇ ਮੈਜਿਕ ਨਾਂ ਦੀ ਬੁੱਕ ਲਿਖੀ ਹੋਈ ਹੈ, ਤੁਸੀਂ ਉਹ ਵੀ ਪੜ੍ਹ ਸਕਦੇ ਹੋ। ਔਰ ਲੂਇਸ ਹੇ ਵੀ ਕਹਿੰਦਾ ਹੈ ਕਿ be thankful for what you have and you will end up having more. ਔਰ ਰੋਂਡਾ ਬਰਨ ਵੀ ਸਾਨੂੰ ਆਪਣੀ ਦੀ ਸੀਕਰੇਟ ਬੁੱਕ ਵਿੱਚ ਕਹਿੰਦੀ ਹੈ ਕਿ gratitude unlock the magic in your life. ਤੁਸੀਂ ਜੋ ਹੋ ਉਸ ਦੀ ਕਦਰ ਕਰੋ, ਤੁਸੀਂ ਜੋ ਚਾਹੁੰਦੇ ਹੋ ਉਹ ਤੇਜ਼ੀ ਨਾਲ ਇਹ ਲੈ ਆਉਂਦਾ ਹੈ gratitude ਸਾਡੀ ਜ਼ਿੰਦਗੀ ਦੇ ਵਿੱਚ, ਅਤੇ ਤੁਸੀਂ ਜੋ ਗਵਾ ਚੁੱਕੇ ਹੋ ਉਸ ਲਈ ਵੀ ਪਿਆਰ ਪੈਦਾ ਕਰਦੀ ਹੈ। ਸੋ ਕਦੇ ਵੀ ਆਪਣੀ ਜ਼ਿੰਦਗੀ ਦੇ ਉੱਪਰ ਕੋਈ ਰਿਗਰੈਟ ਨਾ ਰੱਖੋ ਕਿ ਮੇਰੇ ਕੋਲ ਆਹ ਨਹੀਂ ਹੈ, ਉਹ ਨਹੀਂ ਹੈ। ਜੋ ਹੈ ਉਸ ਦੇ ਲਈ ਸ਼ੁਕਰਗੁਜ਼ਾਰੀ ਕਰੋ। ਸ਼ੁਕਰਗੁਜ਼ਾਰੀ ਇੱਕ ਅਜਿਹਾ ਸੋਰਸ ਹੈ ਜੋ ਤਾਕਤ, ਸੰਤੋਖ, ਵਿਸ਼ਵਾਸ ਅਤੇ ਮੁਹੱਬਤ ਨੂੰ ਜਨਮ ਦਿੰਦੀ ਹੈ। ਜੇਕਰ ਤੁਸੀਂ ਹਰ ਦਿਨ ਸਿਰਫ ਪੰਜ ਮਿੰਟ ਲਈ ਵੀ ਧੰਨਵਾਦੀ ਮਹਿਸੂਸ ਕਰੋ ਤਾਂ ਤੁਹਾਡਾ ਜੀਵਨ ਇੱਕ ਚਮਤਕਾਰ ਬਣ ਸਕਦਾ ਹੈ। ਅਤੇ ਜਦੋਂ ਅਸੀਂ thank you ਦਿਲੋਂ ਕਹਿਣਾ ਸਿੱਖ ਜਾਂਦੇ ਹਾਂ ਤਾਂ ਰੱਬ ਤੁਹਾਡੀ ਸੁਣੀ ਗਈ 'ਤੇ ਵੀ ਕਹਿਣ ਲੱਗ ਪੈਂਦਾ ਹੈ। ਸੋ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ। ਸੋ gratitude ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਓ, ਹਰ ਰੋਜ਼ ਸ਼ੁਕਰਗੁਜ਼ਾਰੀ ਦੀ ਭਾਵਨਾ ਵਿੱਚ ਰਹੋ। ਉਹ ਪਰਮਾਤਮਾ ਬਹੁਤ ਅਪਰੰਪਾਰ ਹੈ।